ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਆਰਐਮ ਸਕੀਮ ਅਧੀਨ ਫਸਲਾਂ ਦੀ ਰਹਿੰਦ ਖੂੰਹਦ ਨੂੰ ਬਿਨਾਂ ਅੱਗ ਲਗਾਏ ਪ੍ਰਬੰਧਨ ਕਰਨ ਸੰਬੰਧੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਬਲਾਕ ਸ਼ਾਹਕੋਟ ਵੱਲੋਂ ਖੇਤੀਬਾੜੀ ਅਫਸਰ ਜਸਵੀਰ ਸਿੰਘ ਦੀ ਦੇਖਰੇਖ ਹੇਠ ਦੀ ਢੰਡੋਵਾਲ ਕੋਆਪਰੇਟਿਵ ਖੇਤੀਬਾੜੀ ਮਲਟੀਪਰਪਜ਼ ਸੁਸਾਇਟੀ ਲਿਮਟਿਡ ਪਿੰਡ ਢੰਡੋਵਾਲ ਵਿਖੇ ਕਿਸਾਨ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਮੌਕੇ ਐਸਡੀਐਮ ਸ਼ਾਹਕੋਟ ਸ਼ੁੱਭੀ ਆਂਗਰਾ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਜਗਤਾਰ ਸਿੰਘ ਖਾਲਸਾ, ਪ੍ਰਧਾਨ ਕੋ ਆਪਰੇਟਿਵ ਸੁਸਾਇਟੀ ਢੰਡੋਵਾਲ, ਸੁਰਜੀਤ ਸਿੰਘ ਚੱਠਾ, ਸਾਬਕਾ ਸਰਪੰਚ ਢੰਡੋਵਾਲ ਤੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸ਼ਾਹਕੋਟ ਵੱਲੋਂ ਗੁਲਦਸਤੇ ਭੇਂਟ ਕਰਕੇ ਸਵਾਗਤ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਢੰਡੋਵਾਲ ਕੋਆਪਰੇਟਿਵ ਸੁਸਾਇਟੀ ਦੇ ਪ੍ਰੈਜ਼ੀਡੈਂਟ, ਜੋ ਅੱਜ ਦੇ ਬਹੁਤ ਸਤਿਕਾਰਯੋਗ ਐਸਡੀਐਮ ਸ਼ਾਹਕੋਟ ਨੇ ਸਾਡੇ ਸੁਸਾਇਟੀ ਦੇ ਵਿੱਚ ਜੋ ਪੌਣ ਝੋਨਾ ਵੱਢਿਆ ਜਾ ਰਿਹਾ ਵਾ, ਉਹਦੀ ਪਰਾਲੀ ਨੂੰ ਨਾ ਸਾੜਨ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਮਾਨਯੋਗ ਸ਼ਾਹਕੋਟ ਐਸਡੀਐਮ ਦੀ ਅ, ਅਗਵਾਈ ਵਿੱਚ, ਜਿਹਦੇ ਵਿੱਚ ਖੇਤੀਬਾੜੀ ਮਹਿਕਮਾ ਤੇ ਸੱਤਾਂ ਪਿੰਡਾਂ ਦੇ ਜੋ ਢੰਡੋਵਾਲ ਸੁਸਾਇਟੀ ਦੇ ਮੈਂਬਰ ਸੀ, ਸਾਹਿਬਾਨ ਸੀਗੇ, ਉਹ ਇਕੱਠੇ ਹੋਏ, ਇਕੱਤਰ ਹੋਏ, ਜਿਨ੍ਹਾਂ ਨੂੰ ਵੱਖ-ਵੱਖ ਮੁੱਦਿਆਂ ਤੇ ਜੋ ਪਰਾਲੀ ਸਾੜਨ ਨੂੰ ਲੈ ਕੇ, ਵਾਟਰ ਸਪਲਾਈ ਦਾ ਜੋ ਪਾਣੀ ਦੀ ਵੇਸਟਿੰਗ, ਜੋ ਪਿੰਡਾਂ ਦੇ ਵਿੱਚ ਲਿਫਾਫੇ ਜੋ ਪਲਾਸਟਿਕ ਦੇ, ਉਹਨਾਂ ਦੇ ਸੰਬੰਧ ਵਿੱਚ ਜੋ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਤੇ ਅਸੀਂ ਢੰਡੋਵਾਲ ਸੁਸਾਇਟੀ ਦੇ ਵਿੱਚ ਜੋ ਐਸਡੀਐਮ ਸ਼ਾਹਕੋਟ ਦੇ ਪਹੁੰਚਣ ਦਾ ਜੋ ਸਵਾਗਤ ਕਰਦੇ, ਜੀ ਆਇਆਂ ਕਹਿੰਦੇ ਆ, ਨਾਲ ਹੀ ਖੇਤੀਬਾੜੀ ਮਹਿਕਮਾ ਤੇ ਮਾਲ ਮਹਿਕਮੇ ਦਾ ਵੀ ਧੰਨਵਾਦ ਕਰਦੇ ਆ। ਸਾਰੇ ਕਿਸਾਨ ਵੀਰਾਂ ਨੇ ਇਕੱਤਰ ਹੋ ਕੇ ਇਹ ਵਾਅਦਾ ਕੀਤਾ ਐਸਡੀਐਮ ਸਾਹਿਬ ਨਾਲ ਕਿ ਅਸੀਂ ਜਿਹੜੀ ਆ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ। ਸੋ ਸਰਕਾਰ ਨੂੰ ਵੀ ਬੇਨਤੀ ਕੀਤੀ ਆ ਕਿ ਜ਼ਿਮੀਂਦਾਰਾਂ ਨੂੰ, ਜਿਹੜੇ ਛੋਟੇ ਜ਼ਿਮੀਂਦਾਰ ਆ, ਉਹ ਨਹੀਂ ਆਪਦੇ ਸਾਧਨ ਲੈ ਸਕਦੇ, ਉਹ ਜਿਹੜੇ ਮੁਹੱਈਆ ਕਰਾਏ ਜਾਣ, ਕਿਉਂਕਿ ਕਿਸਾਨ ਜੋ ਮਜਬੂਰ ਨਾ ਹੋਵੇ ਅੱਗ ਲਾਉਣ ਲਈ, ਉਹ ਜਿਹੜਾ ਵੇ ਫਸਲ ਦੇ ਉਹ ਜੋ ਆਪਦੀ ਵੇਸਟਿੰਗ ਆ, ਉਹ ਖੱਤੇ ਵਿੱਚ ਹੀ ਗਾਲ ਸਕੇ। ਇੰਨਾ ਹੀ ਕਹਿੰਦੇ ਹੋਏ ਫੇਰ ਦੁਬਾਰਾ ਐਸਡੀਐਮ ਸਾਹਿਬ ਦਾ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।